ਜਿਹੜੀਆਂ ਰਾਸ਼ੀਆਂ ਅਸੀਂ ਮੰਨਦੇ ਇਹਨਾਂ ਨੂੰ?
ਰਾਸ਼ੀਆਂ ਨੂੰ ਤਾਂ ਮੰਨਦੇ ਆ, ਰਾਸ਼ੀਆਂ ਦਾ ਪ੍ਰਭਾਵ ਨਹੀਂ ਮੰਨਦੇ ਵੀ ਸਿੱਖ ਤੇ ਕੋਈ ਪੈਂਦਾ।
ਹਾਂ, ਜਿਵੇਂ ਕੁੰਭ ਹੈ ਰਾਸ਼ੀ ਹੈ, ਇਹ ਰਾਸ਼ੀ ਹੈ, ਉਹਦਾ ਪ੍ਰਭਾਵ ਸਿੱਖ ਨਹੀਂ ਮੰਨਦਾ।
ਨਾ ਨਾ, ਇਹਦਾ ਕੋਈ, ਭਾਈ ਗੁਰਦਾਸ ਜੀ ਕਹਿੰਦੇ ਵੀ ਇਹਦੀ ਕੋਈ ਇਹ ਨਹੀਂ ਹੈਗਾ ਵੀ ਰਾਸ਼ ਦਾ ਸਿੱਖ ਤੇ ਪ੍ਰਭਾਵ ਪੈਂਦਾ, ਅਸਰ ਪੈਂਦਾ।
ਸਾਡੇ ਕੈਲੰਡਰ 'ਚ ਇਹਨਾਂ ਦਾ ਕੋਈ ਸਥਾਨ ਹੈਗਾ ਰਾਸ਼ੀਆਂ ਦਾ?
ਕਿੰਨਾਂ ਦਾ? ਨਾ ਨਾ, ਕੋਈ ਕਿਤੇ ਕੁਝ ਨਹੀਂ।
ਕਿਤੇ ਕੁਝ ਨਹੀਂ ਹੈ। ਦ ਵੈਸਟ ਮੰਨਦਾ ਇਸ ਗੱਲ ਨੂੰ, ਉਹਨਾਂ ਨੇ ਜ਼ੋਡਿਕ ਸਾਈਨਸ ਬਣਾਏ।
ਹਾਂ
ਜਿਹੜੀਆਂ ਇਹ ਰਾਸ਼ੀਆਂ, ਇਹ ਸਨਾਤਨ ਮਤ ਮੰਨਦਾ, ਇਹ ਇਹਨਾਂ ਨੇ ਆਪਦੇ ਜ਼ੋਡਿਕ ਸਾਈਨ ਦੀ ਤਰ੍ਹਾਂ ਹੀ ਹੈ।
ਹਾਂ, ਇਹ ਵੀ ਜ਼ੋਡਿਕ ਸਾਈਨ ਦੀ ਤਰ੍ਹਾਂ ਨੇ। ਹਾਂ,
ਸਾਡੇ ਕੈਲੰਡਰ 'ਚ ਇਹਦੀ ਕੋਈ ਥਾਂ ਨਹੀਂ ਹੈ।
ਸਾਡੇ ਕੈਲੰਡਰ 'ਚ ਇੰਨੀ ਕੁ ਥਾਂ ਹੈ ਵੀ ਉਸ ਦਿਨ ਉਸ ਰਾਸ ਸੂਰਜ ਦੀ ਚਾਲ ਦੇ ਨਾਲ ਹੈ ਵੀ ਉਸ ਰਾਸ ਦੇ ਵਿੱਚ ਪ੍ਰਵੇਸ਼ ਕਰਦਾ, ਤਾਂ ਹੀ ਅਸੀਂ 14 ਤਰੀਕ ਨੂੰ ਸੰਗਰਾਂਦ ਮੰਨਾਂਗੇ ਨਾ, ਵੀ ਜਿਹੜੀ ਰਾਸ ਨੂੰ ਪ੍ਰਵੇਸ਼, ਨਾ ਨਾ, ਜਿਹੜੀ ਰਾਸ ਨੂੰ ਪ੍ਰਵੇਸ਼ ਕਰੂਗਾ।
ਹਰੇਕ 14 ਨੂੰ ਸੰਗਰਾਂਦ ਮੰਨਦੇ ਹਾਂ। ਫਿਰ ਇਹ ਨਾਨਕਸ਼ਾਹੀ ਕੈਲੰਡਰ ਕਿਵੇਂ ਹੋਂਦ ਚ ਆਉਂਦਾ?
ਇੱਕ ਤਾਂ ਇਹ ਆ ਗਿਆ ਵੀ ਸਾਡਾ ਈਸਾਈਅਤ ਨਾਲ ਕੀ ਫਰਕ ਹੈ, ਉਹਨਾਂ ਦਾ ਵੱਖਰਾ ਮੰਨਣਾ ਵੀ ਜੈਨਸ ਤੋਂ ਸ਼ੁਰੂ ਕਰ ਲਿਆ, ਸਾਡਾ ਚੇਤ ਤੋਂ।
ਠੀਕ ਹੈ,
ਇਹ ਸਾਡਾ ਡਿਫਰੈਂਸ ਆ ਗਿਆ ਵੀ ਸਾਡਾ ਸਨਾਤਨ ਨਾਲ ਕੀ ਫਰਕ ਹੈ। ਸਾਰੇ 12 ਮਹੀਨਿਆਂ ਦੇ ਨਾਮ ਉਹਨਾਂ ਨੇ ਨਛੱਤਰਾਂ ਤੋਂ ਰੱਖੇ ਨੇ, ਪਰ ਸਿੱਖੀ ਦੇ ਵਿੱਚ ਇਹ ਫਰਕ ਹੈ ਵੀ ਸਿੱਖੀ ਉਹਨੂੰ ਨਛੱਤਰਾਂ ਦੇ ਨਾਲ ਨਹੀਂ ਜੋੜਦੀ।
ਠੀਕ ਹੈ। ਜਿਹੜਾ ਇਹ ਕਨਫਲਿਕਟ ਪਿਆ ਨਾਨਕਸ਼ਾਹੀ ਕੈਲੰਡਰ ਦਾ, ਡੇਟਸ ਦਾ ਕਨਫਲਿਕਟ ਪਿਆ, ਇਹਦੀ ਕਲੈਰਿਟੀ ਕਿਵੇਂ ਮਿਲੂਗੀ ਸਾਨੂੰ? ਅਸੀਂ ਕਦੇ 5 ਜਨਵਰੀ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਦੇ 17 ਨੂੰ, ਕਦੇ 23 ਨੂੰ। ਇੱਕ ਵਾਰ ਤਾਂ ਇਹ ਹੋਇਆ ਵੀ ਇੱਕ ਸਾਲ 'ਚ 2-3 ਸਾਲ ਪਹਿਲਾਂ ਕਿ ਸਾਹਿਬਜ਼ਾਦਿਆਂ ਦਾ ਉਧਰੋਂ ਤਾਂ ਸ਼ਹੀਦੀ ਦਿਹਾੜਾ ਸੀ ਤੇ ਉਧਰੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਦੋ ਵਾਰ ਆ ਗਿਆ ਇੱਕ ਸਾਲ ਦੇ ਵਿੱਚ। ਉਹ
ਨਾਨਕਸ਼ਾਹੀ ਤੁਸੀਂ ਕੈਲੰਡਰ ਬਣਾਇਆ, ਉਹਦੇ ਤੇ ਤੁਸੀਂ ਉਹਦੇ ਮੁਤਾਬਕ ਚੱਲੋ।
ਕੋਈ ਮੰਨਦਾ ਥੋੜੀ ਆ ਉਹਨੂੰ
ਕਿਸ ਨੂੰ?
ਨਾਨਕਸ਼ਾਹੀ ਕੈਲੰਡਰ ਨੂੰ। ਲੋਕ ਤਾਂ ਆਪੋ ਆਪਣੇ ਹਿਸਾਬ ਤੇ ਜਿਹੜਾ ਦੂਜਾ ਕੈਲੰਡਰ ਚੱਲਦਾ ਉਹਦੇ ਮੁਤਾਬਕ ਚੱਲਦੇ। ਹੁਣ ਇੱਕ ਪਾਸੇ ਸਾਰਾ ਸਿਸਟਮ ਚੱਲ ਰਿਹਾ ਹੈ, ਮੁਲਕ ਚੱਲ ਰਿਹਾ, ਦੁਨੀਆ ਚੱਲ ਰਹੀ ਹੈ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਤੇ ਚੱਲਣਾ ਹੈ।
ਠੀਕ ਹੈ, ਤੁਹਾਡੇ ਜਿਹੜੇ ਬਾਹਰਲੇ ਵਿਹਾਰ ਨੇ ਉਹਦੇ ਮੁਤਾਬਕ ਚੱਲਣਗੇ, ਜਿਹੜੇ ਤੁਹਾਡੇ ਧਾਰਮਿਕ ਹੈਗੇ ਨੇ ਨਾ, ਉਹ ਨਾਨਕਸ਼ਾਹੀ ਮੁਤਾਬਕ ਚੱਲਣਗੇ।
ਉਹ ਨਾਨਕਸ਼ਾਹੀ ਕੈਲੰਡਰ ਦਾ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦਾ ਵੀ ਇੱਕ ਕਨਫਲਿਕਟ ਹੈ, ਇਤਿਹਾਸ 'ਚ ਕਿਤਾਬਾਂ ਤੱਕ ਲਿਖੀ ਹੈਗੀਆਂ। ਤੁਹਾਡਾ ਓਪੀਨੀਅਨ ਕੀ ਹੈ ਕਿ ਗੁਰੂ ਸਾਹਿਬ ਦਾ ਜਨਮ ਕਦੋਂ ਹੋਇਆ?
ਭਾਈ ਗੁਰਦਾਸ ਜੀ ਨੂੰ ਪੜ੍ਹੋ ਨਾ, ਉਹ ਕਹਿੰਦੇ ਵੀ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਉਹ ਜਿਹੜੀ ਵੀ ਭਾਵਨਾ ਦੇ ਨਾਲ ਤੁਸੀਂ ਜਦੋਂ ਵੀ ਗੁਰਪੁਰਬ ਕਰਦੇ ਹੋ ਨਾ, ਵੀ ਕਨਫਲਿਕਟ ਵਾਲੀ ਚੀਜ਼ ਹੀ ਨਹੀਂ ਹੈਗੀ।
ਫਿਰ ਇੱਕ ਡੇਟ ਫਿਕਸ ਕਰ ਲਈ ਜਾਵੇ ਕਿ ਇੱਕ ਫਿਕਸਡ ਡੇਟ ਹੈ, ਉਸ ਡੇਟ ਨੂੰ ਆਪਾਂ ਮਨਾ ਲਿਆ ਕਰੀਏ।
ਨਹੀਂ, ਉਹ ਨਹੀਂ, ਉਹ ਨਾਨਕਸ਼ਾਹੀ ਦੇ ਮੁਤਾਬਕ ਹੁਣ ਕੀਤੀ ਹੈ।
ਜਿਹੜੀਆਂ ਰਾਸ਼ੀਆਂ ਅਸੀਂ ਮੰਨਦੇ ਇਹਨਾਂ ਨੂੰ?
ਨਹੀਂ, ਰਾਸ਼ੀਆਂ ਦਾ ਨਹੀਂ, ਰਾਸ਼ੀਆਂ ਨੂੰ ਤਾਂ ਮੰਨਦੇ ਆ, ਰਾਸ਼ੀਆਂ ਦਾ ਪ੍ਰਭਾਵ ਨਹੀਂ ਮੰਨਦੇ ਵੀ ਸਿੱਖ ਤੇ ਕੋਈ ਪੈਂਦਾ।
ਹਾਂ, ਨਹੀਂ ਮੰਨਦੇ।
ਨਾ
ਜਿਵੇਂ ਕੁੰਭ ਹੈ ਰਾਸ਼ੀ ਹੈ, ਇਹ ਰਾਸ਼ੀ ਹੈ, ਉਹਦਾ ਪ੍ਰਭਾਵ ਸਿੱਖ ਨਹੀਂ ਮੰਨਦਾ।
ਨਾ ਨਾ, ਇਹਦਾ ਕੋਈ, ਭਾਈ ਗੁਰਦਾਸ ਜੀ ਕਹਿੰਦੇ ਵੀ ਇਹਦੀ ਕੋਈ ਇਹ ਨਹੀਂ ਹੈਗਾ ਵੀ ਰਾਸ਼ ਦਾ ਸਿੱਖ ਤੇ ਪ੍ਰਭਾਵ ਪੈਂਦਾ, ਅਸਰ ਪੈਂਦਾ।
ਤਾਂ ਫਿਰ ਸਾਡੇ ਇਤਿਹਾਸ, ਮਤਲਬ ਸਾਡੇ ਕੈਲੰਡਰ 'ਚ ਇਹਨਾਂ ਦਾ ਕੋਈ ਸਥਾਨ ਹੈਗਾ ਰਾਸ਼ੀਆਂ ਦਾ?
ਕਿੰਨਾਂ ਦਾ? ਨਾ ਨਾ, ਕੋਈ ਕਿਤੇ ਕੁਝ ਨਹੀਂ ਹੈ।
ਕਿਤੇ ਕੁਝ ਨਹੀਂ ਹੈ।
ਪਰ ਉਹ ਨਹੀਂ, ਇਹ ਚੀਜ਼ ਹੈਗੀ ਹੈ ਵੀ ਉਸ ਦਿਨ ਤੋਂ ਸੰਗਰਾਂਦ ਮੰਨਦੇ ਅਸੀਂ, ਜਿਹੜੇ ਦਿਨ ਉਸ ਰਾਸ਼ ਦੇ ਵਿੱਚ।
ਥੋੜਾ ਇਹਨੂੰ ਥੋੜਾ ਹੋਰ ਖੋਲ ਕੇ ਸਮਝਾਓ ਇਸ ਗੱਲ ਨੂੰ ਕਿ ਉਹ ਵੈਸਟ ਮੰਨਦਾ ਇਸ ਗੱਲ ਨੂੰ, ਉਹਨਾਂ ਨੇ ਜ਼ੋਡਿਕ ਸਾਈਨਸ ਬਣਾਏ।
ਹਾਂ।
ਜਿਹੜੀਆਂ ਇਹ ਰਾਸ਼ੀਆਂ ਇਹ ਸਨਾਤਨ ਮਤ ਮੰਨਦਾ।
ਹਾਂ।
ਇਹ ਇਹਨਾਂ ਨੇ ਜ਼ੋਡਿਕ ਸਾਈਨ ਦੀ ਤਰ੍ਹਾਂ ਹੀ ਹੈ।
ਇਹ ਵੀ ਜ਼ੋਡਿਕ ਸਾਈਨ ਦੀ ਤਰ੍ਹਾਂ ਹਾਂ।
ਉਹਨਾਂ ਦੋਨਾਂ 'ਚ ਡਿਫਰੈਂਸ ਕੀ ਹੈ? ਕੋਈ ਉਹਨਾਂ ਦਾ ਬੁਨਿਆਦੀ ਡਿਫਰੈਂਸ ਹੈ ਦੋਨਾਂ ਦੇ ਵਿੱਚ?
ਨਾ, ਕੋਈ ਡਿਫਰੈਂਸ ਨਹੀਂ, ਸੇਮ ਗੱਲ।
ਸੇਮ ਗੱਲ ਹੀ ਹੈ। ਉਹ ਅੰਗਰੇਜ਼ੀ 'ਚ ਹੈ ਤੇ ਇਹ ਹਿੰਦੀ 'ਚ ਹੋ ਗਈ, ਜਾਂ ਸੰਸਕ੍ਰਿਤ 'ਚ ਹੋ ਗਈ।
ਹਿੰਦੀ 'ਚ, ਸੰਸਕ੍ਰਿਤ
ਇਹ ਸੇਮ ਗੱਲ ਹੈ।
ਸੇਮ ਗੱਲ ਹੈ।
ਸਾਡੇ ਕੈਲੰਡਰ 'ਚ ਇਹਦੀ ਕੋਈ ਥਾਂ ਨਹੀਂ ਹੈ।
ਸਾਡੇ ਕੈਲੰਡਰ 'ਚ ਇੰਨੀ ਕੁ ਥਾਂ ਹੈ ਵੀ ਉਸ ਦਿਨ ਉਸ ਰਾਸ ਸੂਰਜ ਦੀ ਉਹ ਚਾਲ ਦੇ ਨਾਲ ਹੈ ਵੀ ਉਸ ਰਾਸ ਦੇ ਵਿੱਚ ਪ੍ਰਵੇਸ਼ ਕਰਦਾ, ਤਾਂ ਹੀ ਅਸੀਂ 14 ਤਰੀਕ ਨੂੰ ਸੰਗਰਾਂਦ ਮੰਨਾਂਗੇ ਨਾ। ਵੀ ਜਿਹੜੀ ਰਾਸ ਨੂੰ ਪ੍ਰਵੇਸ਼, ਨਾ ਨਾ, ਜਿਹੜੀ ਰਾਸ ਨੂੰ ਪ੍ਰਵੇਸ਼ ਕਰੂਗਾ।
ਹਰੇਕ 14 ਨੂੰ ਸੰਗਰਾਂਦ ਮੰਨਦੇ ਠੀਕ
ਹੋ ਸਕਦਾ 13 ਨੂੰ ਆ ਜੇ, ਪਹਿਲਾਂ ਵੀ ਆ ਜੇ ਉਸ ਤੋਂ, ਕਿਉਂਕਿ 30 ਦਿਨ 31 ਦਿਨ, ਕਿਸੇ ਰਾਸ 'ਚ 30 ਦਿਨ ਰਹਿੰਦਾ, ਕਿਸੇ ਰਾਸ 'ਚ 31 ਦਿਨ ਰਹਿੰਦਾ। ਉਹ ਬਕਾਇਦਾ ਸਰਕਲ ਹੈ ਸੂਰਜ ਦਾ।
ਫਿਰ ਇਹ ਨਾਨਕਸ਼ਾਹੀ ਕੈਲੰਡਰ ਕਿਵੇਂ ਹੋਂਦ ਚ ਆਉਂਦਾ ਹੈ?
ਨਾਨਕਸ਼ਾਹੀ ਦਾ ਕਿਉਂਕਿ ਇਹ ਨਾ ਸਾਡਾ ਉਹਨਾਂ ਦੇ ਵਿੱਚ ਨਾ ਜਿਹੜਾ ਫਿਰ ਸਾਡਾ ਇੱਕ ਤਾਂ ਇਹ ਆ ਗਿਆ ਵੀ ਸਾਡਾ ਈਸਾਈਅਤ ਨਾਲ ਕੀ ਫਰਕ ਹੈ। ਉਹਨਾਂ ਦਾ ਵੱਖਰਾ ਮੰਨਣਾ ਵੀ ਜੈਨਸ ਤੋਂ ਸ਼ੁਰੂ ਕਰ ਲਿਆ, ਸਾਡਾ ਚੇਤ ਤੋਂ।
ਠੀਕ ਹੈ।
ਇਹ ਸਾਡਾ ਡਿਫਰੈਂਸ ਆ ਗਿਆ ਵੀ ਸਾਡਾ ਸਨਾਤਨ ਨਾਲ ਕੀ ਫਰਕ ਹੈ। ਹੁਣ ਜੇ ਤੁਸੀਂ 12 ਮਹੀਨਿਆਂ ਦੇ ਨਾਮ ਦੇਖੋਗੇ ਨਾ, ਤਾਂ ਜਿਹੜਾ ਉੱਤੋਂ ਉੱਤੋਂ ਵਾਲਾ ਜਾਣ ਪੜ੍ਹਨ ਵਾਲਾ ਬੰਦਾ ਹੈ ਉਹ ਕਹੂਗਾ ਵੀ ਸੇਮ ਹੀ ਨੇ ਜੀ, ਦੇਖੋ ਚੇਤ ਹੈ, ਵਿਸਾਖ ਹੈ, ਜੇਠ, ਹਾੜ ਹੈ।
ਇਹੀ ਸਨਾਤਨੀ ਕੈਲੰਡਰ ਦੇ ਕੀ ਨਾਂ ਨੇ ਮਹੀਨਿਆਂ ਦੇ?
ਬਿਲਕੁਲ ਇਹੀ ਸੇਮ।
ਸੇਮ ਚੇਤ ਦਾ
ਚੇਤਰ ਹੈ, ਵਿਸਾਖਾ, ਜੇਠ, ਅਸਾੜ, ਭਾਦੋਂ, ਇਹ ਸਾਰਾ ਨਾਮ ਸੇਮ 12 ਦੇ 12 ਨਾਮ ਸੇਮ।
ਹੈ, ਬਿਲਕੁਲ ਪਰ ਫਰਕ ਕਹਿ ਰਹੇ ਹੋ ਤੁਸੀਂ ਹੈਗਾ?
ਫਰਕ ਬਿਲਕੁਲ ਹੈ। ਉਹਦੇ ਵਿੱਚ ਜਿਹੜੇ ਉਹਨਾਂ ਨੇ ਨਾਮ ਰੱਖੇ ਨਾ, ਠੀਕ ਹੈ, ਉਹਨਾਂ ਨੇ ਮਹੀਨਾ ਸ਼ੁਰੂ ਕੀਤਾ ਵੀ ਜਿਹੜੇ ਦਿਨ ਨੂੰ ਸੂਰਜ ਪ੍ਰਵੇਸ਼ ਕਰਦਾ ਉਸ ਰਾਸ ਦੇ ਵਿੱਚ, ਪਰ ਮਹੀਨੇ ਦਾ ਨਾਮ ਰੱਖਿਆ ਵੀ ਉਸ ਦਿਨ ਵੇਲੇ ਜਿਹੜਾ ਚੰਦਰਮਾ ਸੀ ਉਹ ਕਿਹੜੇ ਨਛੱਤਰ ਦੇ ਵਿੱਚ ਸੀ। ਕਿਉਂਕਿ 27 ਨਛੱਤਰ ਚੰਦਰਮਾ ਦੇ ਆਲੇ ਦੁਆਲੇ ਵੀ ਹੈਗੇ ਨੇ, ਚੰਦਰਮਾ ਦੇ ਪਾਥ ਦੇ ਵਿੱਚ ਜਿਹੜੇ ਰਸਤੇ ਤੋਂ ਚੰਦਰਮਾ ਟਰੈਵਲ ਕਰਦਾ।
ਨਛੱਤਰ ਦਾ ਕੀ ਮਤਲਬ ਹੈ, ਕੀ ਭਾਵ ਹੈ?
ਉਹ ਤਾਰਿਆਂ ਦਾ ਇਕੱਠ ਹੈ।
ਠੀਕ ਹੈ।
ਜਿਵੇਂ ਦੀ ਜ਼ੋਡਿਕ ਸਾਈਨ ਦੀ ਤਰ੍ਹਾਂ ਨਾ ਆਈ 27 ਨਛੱਤਰ ਨੇ। ਚੇਤਰਾ ਨਛੱਤਰ ਹੈ।
ਠੀਕ ਹੈ।
ਵਿਸਾਖਾ ਵੀ ਨਛੱਤਰ ਹੈ। ਸਾਰੇ 12 ਮਹੀਨਿਆਂ ਦੇ ਨਾਮ ਉਹਨਾਂ ਨੇ ਨਛੱਤਰਾਂ ਤੋਂ ਰੱਖੇ ਨੇ।
ਠੀਕ ਹੈ।
ਪਰ ਸਿੱਖੀ ਦੇ ਵਿੱਚ ਇਹ ਫਰਕ ਹੈ ਵੀ ਸਿੱਖੀ ਉਹਨੂੰ ਨਛੱਤਰਾਂ ਦੇ ਨਾਲ ਨਹੀਂ ਜੋੜਦੀ। ਚੇਤ ਤੋਂ ਜਿਹੜਾ ਉੱਥੇ ਚੇਤਰ ਹੈ, ਸਾਡੇ ਚੇਤ ਹੈ, ਚੇਤ ਤੋਂ ਮੀਨਿੰਗ ਹੈ ਯਾਦ ਸ਼ਕਤੀ।
ਠੀਕ ਹੈ।
ਇਸ ਮਹੀਨੇ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਯਾਦ ਸ਼ਕਤੀ ਹੁੰਦੀ ਹੈ ਬੰਦੇ ਦੀ।
ਬੰਦੇ ਦੀ।
ਤੁਸੀਂ ਦੇਖੋਗੇ ਵੀ ਜਿਹੜਾ ਬੈਂਕਾਂ ਦਾ ਹਿਸਾਬ ਹੈ ਉਹ ਵੀ ਮਾਰਚ ਦੇ ਵਿੱਚ ਹੁੰਦਾ।
ਬਿਲਕੁਲ।
ਪੇਪਰ ਜਿਹੜੇ ਹੁੰਦੇ ਆ, ਐਵੇਂ ਨਹੀਂ ਹੈਗਾ ਵੀ ਚਲੋ ਵੀ ਜੂਨ 'ਚ ਵੀ ਤੁਸੀਂ ਆਪਦਾ ਬਣਾ ਸਕਦੇ ਹੋ।
ਹਾਂ।
ਉਹ ਮਾਰਚ 'ਚ ਹੀ ਲੈਂਦੇ ਆ।
ਬਿਲਕੁਲ।
ਕਿਉਂਕਿ ਇਸ ਮਹੀਨੇ 'ਚ ਹੀ ਸਭ ਤੋਂ ਜ਼ਿਆਦਾ ਯਾਦ ਸ਼ਕਤੀ ਹੈ। ਤਾਈਓ ਉਹ ਕਹਿੰਦੇ ਆ ਵੀ ਤੁਸੀਂ ਦੇਖੋਗੇ ਤੁਹਾਨੂੰ ਯਾਦ ਜਿਹੜੀ ਹੈ ਨਾ ਇਸ ਮਹੀਨੇ 'ਚ ਬੜੀ ਪ੍ਰਬਲ ਹੋਊਗੀ ਤੁਹਾਡੇ ਅੰਦਰ, ਯਾਦਾਂ ਬੜੀਆਂ ਆਉਣਗੀਆਂ।
ਬਿਲਕੁਲ ਠੀਕ ਹੈ।
ਸੁਪਨੇ ਵੀ ਬੜੇ ਆਉਣਗੇ। ਉਹ ਇਹ ਕਹਿੰਦੇ ਵੀ
ਮੂਡ ਵੀ ਚੇਂਜ ਹੋਇਆ ਲੱਗਦਾ। ਮੈਂ ਕੱਲ ਪਰਸੋਂ ਕਿਸੇ ਨਾਲ ਜ਼ਿਕਰ ਕਰ ਰਿਹਾ ਸੀ ਕਿ ਆਹ ਦਿਨਾਂ 'ਚ ਐਂ ਲੱਗਦਾ ਕਿ ਤੁਹਾਡੀ ਮਾਨਸਿਕ ਤਬਦੀਲੀ ਜੀ ਮਹਿਸੂਸ ਹੁੰਦੀ ਹੈ ਕੁਝ?
ਬਿਲਕੁਲ, ਜਿਵੇਂ ਜਿਵੇਂ ਸਮਾਂ ਬਦਲਦਾ, ਮਹੀਨਿਆਂ ਦਾ ਬਦਲਦਾ, ਤੁਹਾਡੇ ਅੰਦਰ ਮਾਨਸਿਕ ਤਬਦੀਲੀ ਵੀ ਹੁੰਦੀ ਹੈ।
ਬਹੁਤ ਖੂਬਸੂਰਤ ਜੀ ਨੇਚਰ ਵੀ ਤੁਹਾਨੂੰ ਐ ਲੱਗ ਰਿਹਾ ਕਿ ਸ਼ਾਇਦ ਤੁਹਾਡੇ ਨਾਲ ਗੱਲਾਂ ਕਰ ਰਹੀ ਹੈ, ਕੁਝ ਬਦਲ ਰਿਹਾ ਹੈ ਜਿਵੇਂ।
ਬਿਲਕੁਲ, ਕਿ ਸਾਰਾ ਬ੍ਰਹਿਮੰਡ ਹੀ ਖਿੜ ਗਿਆ। ਜਿੰਨੇ ਤੁਸੀਂ ਬਨਸਪਤੀ ਦੇਖੋਗੇ ਨਾ, ਨਵੇਂ ਪੱਤੇ ਆ ਗਏ, ਨਵੇਂ ਫੁੱਲ ਆ ਗਏ। ਮੈਂ ਤਾਂ ਆਪ ਆਪਦੇ ਘਰ ਦੇ ਨੇੜੇ ਦੇਖ ਰਿਹਾ ਸੀ, ਗੁਲਾਬ ਨਵੇਂ ਖਿੜ ਗਏ ਜਮਾਂ।
ਬਿਲਕੁਲ।
ਜਿਹੜੇ ਬਿਲਕੁਲ ਠੰਡ ਦੇ ਵਿੱਚ ਬਿਲਕੁਲ ਨਹੀਂ ਦਿਸਦੇ, ਹੁਣ ਉਹ ਸਾਰੇ ਕਿਤੇ, ਉਹ ਕੁਦਰਤ ਖਿੜ ਗਈ ਹੈ ਵੀ ਉੱਥੋਂ ਹੀ ਨਾ।
ਚੇਤ ਦਾ ਮਤਲਬ ਯਾਦ ਸ਼ਕਤੀ।
ਯਾਦ ਸ਼ਕਤੀ। ਉਹ ਕਹਿੰਦੇ ਵੀ ਤੂੰ ਹੁਣ ਇਹ, ਔਰ ਕੁਦਰਤੀ ਇਹ ਹੈ ਵੀ ਤੁਹਾਨੂੰ ਨੇਚਰ ਨੂੰ ਦੇਖ ਕੇ ਤੁਹਾਨੂੰ ਬੜਾ ਵਧੀਆ ਲੱਗਦਾ, ਨੇਚਰ ਵੀ ਯਾਦ ਆਉਂਦੀ ਹੈ, ਫੁੱਲ ਗੁਲਾਬ। ਉਹ ਕਹਿੰਦੇ ਵੀ ਤੂੰ ਪਰਮਾਤਮਾ ਨੂੰ ਯਾਦ ਕਰ, ਚੇਤ ਗੋਬਿੰਦ ਆਰਾਧੀਏ, ਵੀ ਚੇਤਾ ਤੇਰੇ ਅੰਦਰ ਹੈਗਾ, ਵੀ ਜਿਹਨੇ ਇਹ ਬਣਾਇਆ ਉਹਨੂੰ ਯਾਦ ਕਰ। ਉਹ ਚੇਤਰ ਦੀ ਵਿਆਖਿਆ ਹੀ ਬੜੀ ਵੱਖਰੀ ਕਰਦੇ ਆ ਗੁਰੂ ਸਾਹਿਬ। ਦੇਖਣ ਤੋਂ ਉੱਪਰੋਂ ਇੱਕੋ ਜਿਹੀ ਕੀ ਲੱਗਦੀ ਹੈ, ਪਰ ਚੇਤ ਤੋਂ ਵੱਖਰਾ।
12 ਮਾਹ 'ਚ ਜ਼ਿਕਰ ਕਰਦੇ ਆ।
ਬਿਲਕੁਲ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਫਿਰ ਉਹ ਵਿਸਾਖ ਦੀ ਵੀ ਨਾ ਤੁਸੀਂ ਉਹਨਾਂ ਨੂੰ ਪੜ੍ਹੋਗੇ ਤਾਂ ਵਿਸਾਖ ਨਛੱਤਰ ਉਹਨਾਂ ਨੇ ਕਹਿਤਾ ਵੀ ਨਛੱਤਰ ਤੋਂ ਵਿਸਾਖਾ ਨਛੱਤਰ ਤੋਂ ਬਣਾ ਲਿਆ। ਉਹ ਵਿਸਾਖ ਦੀ ਵਿਆਖਿਆ ਇਹ ਕਰਦੇ ਆ ਵੀ ਵਿਸਾਖ ਭਲਾ ਸਾਖਾ ਵੇਸ ਕਰੇ, ਵੀ ਵਿਸਾਖ ਦੇ ਵੀ ਸ਼ਾਖਾ ਨੇ ਵੇਸ਼ ਕੀਤਾ, ਵੀ ਜਿਵੇਂ ਦੀ ਆਪਾਂ ਕੱਪੜੇ ਪਾਉਣੇ ਆ, ਵੀ ਹੁਣ ਇਹਦੇ ਵਿੱਚ ਨਾ ਵੀ ਦਰਖਤਾਂ ਨੇ ਕੱਪੜੇ ਪਾ ਲਏ ਆ ਹਰੇ ਰੰਗ ਦੇ।
ਗਿਆਨੀ ਜੀ, ਟੋਕਣਾ ਚਾਹੁੰਦਾ ਤੁਹਾਨੂੰ, ਮੇਰੇ ਜ਼ਿਹਨ 'ਚ ਇਹ ਸਵਾਲ ਆ ਰਿਹਾ ਕਿ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵਿਸਾਖ ਤੋਂ ਕਿ ਜਿਹੋ ਜਿਹਾ ਵੇਸ, ਕੀ ਕੋਈ ਲੌਜੀਕ ਇਹੋ ਜਿਹਾ ਵੀ ਸੀ ਕਿ ਦਸਮ ਪਿਤਾ ਨੇ ਇਹ ਮਹੀਨਾ ਚੂਜ਼ ਕੀਤਾ ਖਾਲਸੇ ਦੀ ਸਾਜਨਾ ਵਾਸਤੇ?
ਬਿਲਕੁਲ, ਕਿਉਂਕਿ ਬਿਲਕੁਲ ਬਿਲਕੁਲ ਐਵੇਂ, ਕਿਉਂਕਿ ਜਦੋਂ ਤੁਸੀਂ ਇੱਕ ਨਵਾਂ ਮੱਤ ਵੀ ਆਰੰਭ ਕਰਨਾ ਨਾ, ਤਾਂ ਉਹ ਕਿਉਂਕਿ ਪ੍ਰਕਿਰਤੀ ਦੇ ਵਿੱਚ ਵੀ ਨਵੇਂ ਚੀਜ਼ ਆਈ ਹੈ, ਨਵੇਂ ਪੱਤੇ ਆਏ ਨੇ, ਉੱਥੋਂ ਇਸ ਪੱਤੇ ਦਾ ਸਾਰਾ
ਜੁੜਦੀ ਹੈ ਗੱਲ ਇਹ। ਜਾਂ ਇਹ ਹੋਊਗਾ ਵੀ ਰੈਂਡਮਲੀ ਉਹੀ ਜਾਂ ਗੁਰੂ ਸਾਹਿਬ ਨੇ ਚੂਜ਼ ਕੀਤਾ?
ਨਹੀਂ, ਨਹੀਂ। ਚੂਜ਼ ਕੀਤਾ, ਬਕਾਇਦਾ ਉਹਨਾਂ ਨੇ ਹੁਕਮਨਾਮੇ ਭੇਜੇ ਹੈ, ਬਕਾਇਦਾ ਹੁਕਮਨਾਮੇ ਭੇਜ ਕੇ 80,000 ਦਾ ਇਕੱਠ ਕੀਤਾ ਹੈ। ਉਦੋਂ ਪਹਿਲਾਂ ਉਹ ਇਦੋਂ ਪਹਿਲਾਂ ਵੀ ਕਰ ਸਕਦੇ ਸੀ ਜਾਂ ਬਾਅਦ ਚ ਵੀ ਕਰ ਸਕਦੇ।
ਥੋੜਾ ਐਕਸਪਲੇਨ ਕਰੋ ਫਿਰ 12 ਮਾਹ ਚ ਇਹਦਾ ਕੀ ਜ਼ਿਕਰ ਆਉਂਦਾ ਹੈ ਕਿ ਔਰ ਇਹਨੂੰ ਜੇ ਜੁੜਦੀ ਹੈ ਤਾਂ ਮੈਨੂੰ ਇਸ ਹਵਾਲੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਫਿਰ ਗੁਰੂ ਸਾਹਿਬ ਨੇ ਕਿਵੇਂ ਦਸਮ ਪਿਤਾ ਇਸ ਹਵਾਲੇ ਤੋਂ ਕਿਵੇਂ ਇਹੀ ਦਿਨ ਚੂਜ਼ ਕਰਦੇ?
ਉਹ ਕਿਉਂਕਿ ਜਿਹੜਾ ਇੱਕ ਪਾਸੇ ਸ਼ਾਖਾ ਦਾ ਵੇਸ ਹੈ, ਇੱਕ ਪਾਸੇ ਹੁਣ ਠੀਕ ਹੈ ਸੰਨਿਆਸੀਆਂ ਦਾ ਵੇਸ ਹੈ, ਜੋਗੀਆਂ ਦਾ ਵੇਸ ਹੈ, ਇੱਕ ਸਿੱਖ ਨੂੰ ਵੀ ਨਾ ਵੇਸ ਦੇਣਾ ਵੀ ਜਿਵੇਂ ਦੀ ਹੁਣ ਤੁਹਾਡੇ ਵੇਸ ਤੋਂ ਵੀ ਪਤਾ ਚੱਲਦਾ ਵੀ ਇਹ ਸਿੱਖ ਹੈ, ਵੀ ਉਹਨੂੰ ਜਿਹੜੀ ਰਹਿਤ ਬਹਿਤ ਦੇਣੀ ਆ ਉਹਦੇ ਬਿਲਕੁਲ ਪਤਾ ਚੱਲਦਾ ਵੀ ਹੁਣ ਤੂੰ ਇਨਕਾਰੀ ਨਹੀਂ ਹੋ ਸਕਦਾ ਵੀ ਤੇਰੇ ਕਛਹਿਰਾ ਪਾਇਆ, ਤੇਰੇ ਕਿਰਪਾਨ ਪਾਈ ਹੈ, ਤੇਰਾ ਪਤਾ ਚੱਲਦਾ ਵੀ ਤੂੰ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ। ਉਹਦੇ ਤੋਂ ਜਿਵੇਂ ਦੀ ਹੁਣ ਬਨਸਪਤੀ ਉਹ ਸੋਹਣਾ ਵੀ ਲੱਗਦਾ, ਜਿਵੇਂ ਬਨਸਪਤੀ ਉਹ ਕਈ ਕਵੀਆਂ ਨੇ ਲਿਖਿਆ ਵੀ ਨੰਗੀ ਹੋ ਗਈ ਜੀ ਬਨਸਪਤੀ, ਇਸ ਤਰ੍ਹਾਂ ਦੇ ਨਾਲ ਵੀ ਹੁਣ ਪੱਤੇ ਆ ਗਏ, ਢਕੀ ਗਈ।
ਤੇ ਹੁਣ ਇਸ ਤਰ੍ਹਾਂ ਦੇ ਨਾਲ ਵੀ ਜਿਹੜਾ ਇਹ ਵੇਸ ਹੈ ਨਾ, ਬੜਾ ਸੁੰਦਰ ਵੇਸ ਦਿੱਤਾ ਸਤਿਗੁਰਾਂ ਨੇ, ਜਿਹੜਾ ਇਹ ਕਕਾਰ ਦਿੱਤੇ ਨੇ, ਇਹ ਵੀ ਇੱਕ ਜਿਵੇਂ ਦੀ ਨਾ ਪੱਤਿਆਂ ਦੀ ਤਰ੍ਹਾਂ ਵੀ ਜਿਵੇਂ ਦੀ ਉਹਨੂੰ ਸੁੰਦਰ ਬਣਾਉਂਦੇ ਨੇ ਮਨੁੱਖ ਨੂੰ ਸੁੰਦਰ। ਹੁਣ ਦਾੜੇ ਨਾਲ ਮਨੁੱਖ ਸੁੰਦਰ ਲੱਗਦਾ, ਜਿਵੇਂ ਦੀ ਉਹ ਕਗਾਰ ਪਹਿਨਦਾ, ਸਾਰੀਆਂ ਚੀਜ਼ਾਂ ਉਹਨੂੰ ਸੁੰਦਰਤਾਈ ਵਾਲੇ ਪਾਸੇ ਲੈ ਕੇ ਜਾਣਾ ਵੀ ਪੂਰਨ ਹੋ ਗਿਆ, ਇਹ ਚੀਜ਼ ਦਿਖਾਈ ਪੈਂਦੀ ਹੈ। ਵੀ ਇਹ ਜਿਹੜੇ ਸਾਡੇ ਮਹੀਨਿਆਂ ਦੇ ਨਾਮ ਨੇ ਨਾ, ਉਹ ਬਿਲਕੁਲ ਉਹਨਾਂ ਦੇ ਨਾਲੋਂ ਅਸਲ 'ਚ ਜਿਹੜੀ ਪ੍ਰੋਬਲਮ ਜਾਂ ਸਮੱਸਿਆ ਇਹ ਹੈ ਵੀ ਬੰਦਾ ਨਾ ਸ਼ਬਦ ਦੀ ਗਹਿਰਾਈ 'ਚ ਨਹੀਂ ਜਾਂਦਾ। ਸਾਡੇ ਪੜ੍ਹਾਉਣ ਦਾ ਤਰੀਕਾ ਵੀ ਇਹ।
ਜੇਠ ਹਾੜ ਦਾ ਦੱਸੋ।
ਵੀ ਜੇਠ ਦੇ ਵਿੱਚ ਹਰ ਜੇਠ ਜੁੜਨ ਦਾ ਲੋੜੀਐ ਹੈ, ਜੇਠ ਦੇ ਵਿੱਚ ਨਾ ਦਿਨ ਵੱਡੇ ਹੋ ਜਾਂਦੇ ਨੇ। ਸਾਡੇ ਵੱਡੇ ਨੂੰ ਕਹਿੰਦੇ ਵੀ ਇਹ ਜੇਠ।
ਬਿਲਕੁਲ।
ਉੱਥੇ ਨਛੱਤਰ ਦਾ ਨਾਮ ਨਹੀਂ ਹੈਗਾ ਵੀ ਕੁਦਰਤ ਵੱਲੋਂ ਜਾਂ ਵੀ ਉਸ ਮਹੀਨੇ ਦੀ ਪ੍ਰਕਿਰਤੀ ਨੂੰ ਦੇਖਿਆ ਗਿਆ ਜਾਂ ਤੁਹਾਡੇ ਅੰਦਰਲੇ ਸੁਭਾਅ ਨੂੰ ਦੇਖਿਆ ਗਿਆ। ਇਸ ਤਰ੍ਹਾਂ ਨਾਲ ਦੇਖ ਕੇ ਜੇਠ ਦੇ ਵਿੱਚ ਦਿਨ ਵੱਡੇ ਹੋ ਜਾਂਦੇ ਨੇ।
ਲੌਂਗੈਸਟ ਡੇ ਹੁੰਦਾ। ਹਾਂਜੀ।
ਹਾਂ, ਵੀ ਉਹ ਸਾਰਾ ਉਹ ਹਰ ਜੇਠ ਜੁੜਨ ਦਾ ਲੋੜੀਐ ਵੀ ਤੂੰ ਸਭ ਤੋਂ ਵੱਡੇ ਨਾਲ ਜੁੜ, ਵੀ ਹਰੀ ਜੇਠ ਹੈ ਵੀ ਤੈਨੂੰ।
ਅੱਛਾ।
ਹਾਂ, ਵੀ ਪਰਮਾਤਮਾ ਸਭ ਤੋਂ ਵੱਡਾ ਹੈ, ਵੀ ਦਿਨ ਵੀ ਵੱਡੇ ਹੋਏ ਨੇ, ਤੇਰੇ ਦਿਮਾਗ ਬੰਦਿਆਂ ਦੇ ਦਿਮਾਗ 'ਚ ਆਊਗਾ ਹੀ ਆਊਗਾ ਵੀ ਦਿਨ ਵੱਡੇ ਹੋ ਗਏ। ਵੱਡੇ ਦਾ ਵੀ ਉਹਦੇ ਅੰਦਰ ਚੱਲਦਾ, ਫਿਰ ਉਹ ਸੋਚਦਾ ਵੀ ਆਹ ਵੱਡਾ ਆਹ ਵੱਡਾ, ਉਹ ਕਹਿੰਦੇ ਵੀ ਸਭ ਤੋਂ ਟੌਪ ਤੇ ਜਿਹੜਾ ਵੱਡਾ ਉਹਦੇ ਨਾਲ ਜੁੜ। ਫਿਰ ਅਸਾੜ ਦਾ ਜਿਹੜਾ ਤੁਸੀਂ ਆਮ ਪੜ੍ਹੋਗੇ ਹਾੜ, ਪਰ ਗੁਰਬਾਣੀ 'ਚ ਅਸਾੜ ਹੈ ਵੀ ਜਿਹੜੀ ਆਸ ਹੈ ਨਾ, ਆਸ ਸਾੜ, ਵੀ ਤੂੰ ਇੱਕ ਇਹ ਵੀ ਦੇਖ ਵੀ ਜਿਹੜੀ ਤੇਰੀਆਂ ਇੱਛਾਵਾਂ ਨੇ ਨਾ, ਉਹ ਵੀ ਸਾੜਦੀਆਂ ਨੇ ਬੰਦੇ ਨੂੰ। ਉਹਦਾ ਇਹ ਹੈ ਵੀ ਜਦੋਂ ਇੱਛਾ ਪੂਰੀ ਹੋ ਜਾਂਦੀ ਹੈ, ਉਹ ਕਹਿੰਦੇ ਵੀ ਪੂਰੀ ਨਹੀਂ ਹੁੰਦੀ, ਉਹ ਵੱਧ ਜਾਂਦੀ ਹੈ। ਵੀ ਤੈਨੂੰ 100 ਮਿਲੇ ਤਾਂ 100 ਤੇ ਇਹ ਨਹੀਂ ਬੰਦਾ ਸੋਚਦਾ ਵੀ ਪੂਰੀ ਹੋ ਗਈ, ਉਹ ਵੱਧ ਗਈ, 1000 ਦੀ ਹੋ ਗਈ, 1000 ਮਿਲੇ ਲੱਖ ਦੀ ਹੋ ਗਈ, ਲੱਖ ਮਿਲੇ ਕਰੋੜ ਦੀ ਹੋ ਗਈ। ਵੀ ਆਸ ਸਾੜਦੀ ਹੈ, ਜਿਵੇਂ ਗਰਮੀ ਸਾੜਦੀ ਹੈ, ਐਵੇਂ ਹੀ ਅੰਦਰ ਬੰਦੇ ਨੂੰ ਆਸ ਸਾੜਦੀ ਹੈ।
ਬਿਲਕੁਲ।
ਆਸਾੜ ਤਪੰਦਾ ਤਿਸ ਲੱਗੈ ਹਰ ਨਾ ਹੋ ਨਾ ਜਿੰਨਾ ਪਾਸ, ਵੀ ਜਿੰਨੀ ਦੇਰ ਤੇਰੇ ਕੋਲੇ ਪਰਮਾਤਮਾ ਨਹੀਂ ਹੋਊਗਾ, ਇਹ ਇੱਛਾ ਹੀ ਤੈਨੂੰ ਸਾੜਦੀ ਰਹੂਗੀ, ਵੱਧਦੀ ਜਾਊਗੀ, ਇਹ ਖਤਮ ਨਹੀਂ ਹੋਣੀ।
ਇਹ ਜੋੜਿਆਂ ਦੇ ਵਿੱਚ ਵੀ ਕਿਉਂ ਹੈ? ਇਹਦਾ ਵੀ ਕੋਈ ਲੌਜੀਕ ਹੋਊਗਾ।
ਕਿੱਦਾਂ?
ਕਿ ਜੇਠ, ਹਾੜ, ਸੌਣ, ਭਾਦੋਂ, ਅੱਸੂ, ਕੱਤੇ, ਦੋ ਦੋ ਮਹੀਨਿਆਂ ਦੀ।
ਇਹ ਰੁੱਤ ਦੇ ਵਿੱਚ ਨੇ ਉਹਨਾਂ ਦੀ ਦੋ ਦੋ ਮਹੀਨਿਆਂ ਦੀ ਇੱਕ ਰੁੱਤ ਹੈ। ਸਾਡੇ 6 ਰੁੱਤਾਂ ਮੰਨਦੇ ਨੇ। ਇਹ ਵੀ ਫਰਕ ਹੈ ਸਾਡਾ ਗ੍ਰੈਗੋਰੀਅਨ ਨਾਲੋਂ, ਜੂਲੀਅਨ ਨਾਲੋਂ। ਉਹ 4 ਸੀਜ਼ਨ ਹੀ ਮੰਨਦੇ ਨੇ। ਜੇ ਤੁਸੀਂ ਜੌਨ ਕੀਟਸ ਉਹਨਾਂ ਦਾ ਹੋਇਆ, ਉਹਨੇ ਹਿਊਮਨ ਉਹਨੇ ਲਿਖੇ ਨੇ ਜਿਹੜੇ
ਨੇਚਰ ਤੇ ਬਹੁਤ ਪੋਇਟਰੀ ਲਿਖੀ
ਉਹਨਾਂ ਨੇ, 4 ਸੀਜ਼ਨ ਹੀ ਲਿਖੇ ਨੇ, 4 ਰੁੱਤਾਂ ਲਿਖੀਆਂ ਨੇ। ਸਾਡੇ 6 ਰੁੱਤਾਂ ਨੇ, ਵੀ 2-2 ਮਹੀਨਿਆਂ ਦੀ ਇੱਕ ਰੁੱਤ ਹੈ। ਤਾਂ ਕਰਕੇ ਜੋੜੇ ਬਣ ਜਾਂਦੇ ਨੇ ਵੀ ਇਹ ਬਸੰਤ ਰੁੱਤ ਦੇ ਨੇ, ਇਹ ਗਰਮੀ ਰੁੱਤ ਦੇ ਨੇ, ਇਹ ਵਰਸ਼ਾ ਰੁੱਤ ਦੇ ਨੇ, ਇਹ ਸ਼ਿਸ਼ੀਅਰ ਦੇ ਨੇ, ਪਤਝੜ ਦੇ ਨੇ, ਗਰੀਖਮ ਦੇ ਨੇ।
ਹਾਂ,
ਐਂ ਫਿਰ 2-2 ਮਹੀਨਿਆਂ ਦੇ ਨਾ ਉਹ ਜੋੜੇ ਬਣ ਜਾਂਦੇ ਨੇ ਵੀ ਇੱਕ ਰੁੱਤ ਉਹਦੇ ਵਿੱਚ ਰੁੱਤ ਪੂਰੀ ਹੋ ਜਾਂਦੀ ਹੈ। 6 ਰੁੱਤਾਂ ਨੇ। ਇਸ ਕਰਕੇ
ਫਿਰ ਅੱਗੇ ਤੁਸੀਂ ਉਹ ਡਿਸਕਸ ਕਰ ਰਹੇ ਸੀਗੇ ਜੇਠ ਹਾੜ ਦਾ ਹਾੜ।
ਹਾਂ, ਫਿਰ ਸਾਵਣ ਆ ਗਿਆ। ਸਾਵਣ ਦੇ ਵਿੱਚ ਮੀਂਹ, ਕਿਉਂਕਿ ਗਰਮੀ ਪਈ ਹਾੜ ਦੇ ਵਿੱਚ, ਸਾਵਣ ਦੇ ਵਿੱਚ ਮੀਂਹ ਪਿਆ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ, ਵੀ ਉਹ ਮੀਂਹ ਪਿਆ ਤੇ ਰਸ ਆ ਗਿਆ, ਬਨਸਪਤੀ ਖਿੜ ਗਈ। ਵੀ ਐਵੇਂ ਜਦੋਂ ਤੇਰੇ ਪਿਆਰ ਦੀਆਂ ਬੂੰਦਾਂ ਪੈਂਦੀਆਂ ਅੰਦਰ ਵੀ ਰਸ ਬਣਦਾ। ਭਾਦੋਂ ਦੇ ਵਿੱਚ ਉੱਥੇ ਕਦੀ ਮੀਂਹ ਪੈਂਦਾ, ਕਦੇ ਨਹੀਂ ਪੈਂਦਾ। ਭਾਦੋਂ ਭਰਮ ਭੁਲਾਣੀਆਂ ਵੀ ਉੱਥੇ ਕਦੀ, ਕਿਉਂਕਿ ਜ਼ਿੰਦਗੀ ਵੀ ਇਸ ਤਰ੍ਹਾਂ ਖੜੀ ਹੈ ਵੀ ਤੁਹਾਨੂੰ ਦੋ ਦਿਖਾਈ ਪੈਂਦੇ ਸਾਹਮਣੇ, ਮੈਂ ਕਿਹੜਾ ਮਾਰਗ ਚੂਜ਼ ਕਰਾਂ।
ਬਿਲਕੁਲ।
ਉੱਥੇ ਹੀ ਇਹ ਹੈ ਵੀ ਦੂਜੇ ਲੱਗਾ ਹੇਤ, ਵੀ ਜਦੋਂ ਤੂੰ ਪਰਮਾਤਮਾ ਤੋਂ ਬਿਨਾਂ ਤੇਰੇ ਅੰਦਰ ਉਦੋਂ ਬਿਨਾਂ ਦੂਸਰੇ ਦੀ ਤੜਪ ਹੋਊਗੀ, ਤੇਰੇ ਅੰਦਰ ਕਨਫਿਊਜ਼ਨ ਬਣੀ ਰਹੂਗੀ। ਇੱਕ ਨਹੀਂ ਹੁੰਦਾ, ਤੂੰ ਭਰਮ ਦੇ ਵਿੱਚ ਪਿਆ ਰਹੇਗਾ। ਫਿਰ ਭੁਲੇਖਾ ਲੱਗਦਾ ਬੰਦੇ ਨੂੰ ਵੀ ਨਹੀਂ ਇੱਧਰ ਸਹੀ ਸੀ, ਨਹੀਂ ਮੈਂ ਉੱਧਰ ਚਲਾ ਜਾਂਦਾ। ਬੰਦੇ ਨੂੰ ਅੰਦਰੇ ਅੰਦਰ ਹੀ ਕਰੀ ਜਾਂਦਾ, ਨਹੀਂ ਮੈਂ ਆਹ ਕਰ ਲੈਂਦਾ, ਨਹੀਂ ਮੈਂ ਉਹ ਕਰ ਲੈਂਦਾ। ਉਹ ਇੱਕੋ ਮਾਰਗ ਤੇ ਚੱਲਦਾ। ਭਾਦੋਂ ਅਸੁਨ ਅਸੂ ਕੱਤਾ, ਅਸੁਨ ਪ੍ਰੇਮ ਉਮਾਹੜਾ, ਵੀ ਅਸੁਨ ਦੇ ਵਿੱਚ ਇਹ ਹੈ ਵੀ ਤੂੰ ਸੁਣ, ਸੁਣਨ ਵਾਲੇ ਪਾਸੇ। ਕੱਤਕ ਕਰਮ ਕਮਾਵਣੇ ਫਿਰ ਸਾਡੇ ਬਿਜਾਈ ਤੋਂ ਹੈ।
ਅੱਛਾ।
ਹਾਂ, ਵੀ ਜਿਵੇਂ ਦੀ ਸਾਡੀਆਂ ਦੋ ਫਸਲਾਂ ਨੇ, ਕੱਤਕ ਦੇ ਵਿੱਚ ਬਿਜਾਈ ਕਰਦੇ ਆਂ, ਵੀ ਤੂੰ ਜਿਹੜੇ ਤੇਰੇ ਕਰਮ ਨੇ ਨਾ, ਕਰਮ ਕਰ ਰਹੇ ਆ, ਉਹ ਬੀਜ ਦੀ ਤਰ੍ਹਾਂ ਵੀ ਤੂੰ ਭਾਵੇਂ ਦੀ ਧਰਤੀ ਦੇ ਵਿੱਚ ਬਹਿ ਕੇ ਕਮਾ ਲਾ।
ਬਿਲਕੁਲ।
ਹੁਣ ਬੰਦਾ ਗਲਤ ਕੰਮ ਉਦੋਂ ਕਰਦਾ ਵੀ ਜਿੱਥੇ ਕੋਈ ਦੇਖ ਨਾ ਰਿਹਾ ਹੋਵੇ। ਉਹ ਕਹਿੰਦੇ ਇਹ ਤਾਂ ਤੂੰ ਬੀਜ ਪਾਤਾ ਜਿਹੜਾ ਕਰਤਾ, ਇਹ ਹੋਊਗਾ ਹੀ ਹੋਊਗਾ, ਬੂਟਾ ਨਿਕਲੂਗਾ ਹੀ ਨਿਕਲੂਗਾ ਇਹਦੇ 'ਚ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਵੀ ਜੇ ਤੂੰ ਫਲ ਮਿਲਿਆ ਫਿਰ ਤੂੰ ਐਵੇਂ ਦੋਸ਼ ਨਾ ਦੇ। ਉਹ ਸਾਰੇ ਸਾਡੇ ਵਿਆਖਿਆ ਇਸ ਤਰ੍ਹਾਂ ਦੇ ਨਾਲ ਹੈ ਵੀ ਐਵੇਂ ਨਹੀਂ ਹੈਗਾ ਵੀ ਜਿਵੇਂ ਗਿਣਤੀ ਤੋਂ ਰੱਖ ਲਈਏ ਮਹੀਨਿਆਂ ਦੇ ਨਾਮ।
ਪੋਹ ਮਾਘ।
ਹਾਂ, ਫਿਰ ਪੋਹ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾ, ਉਹ ਵੀ ਇੱਕ ਠੀਕ ਹੈ, ਗਰਮੀ ਵੀ ਤੰਗ ਕਰਦੀ ਹੈ ਬੰਦੇ ਨੂੰ, ਸਰਦੀ ਵੀ ਰਸ ਸੋਖਦੀ ਹੈ। ਹੁਣ ਤੁਸੀਂ ਸਬਜ਼ੀਆਂ ਨੂੰ ਜੇ ਫਰਿੱਜ ਦੇ ਵਿੱਚ ਰੱਖੋਗੇ ਉੱਤੇ ਵੀ ਉਹ ਮੁਰਝਾ ਜਾਂਦੀਆਂ, ਠੰਡ ਵੀ ਉਹਨਾਂ ਨੂੰ ਸਾੜ ਦਿੰਦੀ ਹੈ।
ਬਿਲਕੁਲ।
ਉਹ ਕਹਿੰਦੇ ਵੀ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾ, ਉਹ ਵੀ ਜਿਨ੍ਹਾਂ ਦੇ ਗਲੇ ਦੇ ਵਿੱਚ ਪਰਮਾਤਮਾ ਦਾ ਨਾਮ ਮਿਲ ਜਾਂਦਾ ਉਹ ਠੰਡ ਤੋਂ ਵੀ ਰਹਿਤ ਹੋ ਜਾਂਦੇ ਨੇ, ਵੀ ਠੰਡ ਦਾ ਅਸਰ ਵੀ ਨਹੀਂ। ਤੇ ਦੂਜਾ ਉਹਦਾ ਇਹ ਭਾਵ ਵੀ ਹੈ ਵੀ ਸੁੱਖ ਵੀ ਨਾ ਬੰਦੇ ਨੂੰ, ਵੀ ਹੁਣ ਤੁਸੀਂ ਦੇਖੋਗੇ ਨਾ ਵੀ ਦੁੱਖ ਦੇ ਵਿੱਚ ਬੰਦਾ ਬੜਾ ਨਿਮਰਤਾਵਾਨ ਹੁੰਦਾ, ਸੁੱਖ ਦੇ ਵਿੱਚ ਆ ਕੇ ਉਹ ਆਕੜ ਆਕੜ ਜਾਂਦਾ ਨਾ ਬੰਦਾ, ਹੰਕਾਰ ਆ ਜਾਂਦਾ ਵੀ ਬੰਦੇ ਨੂੰ।
ਬਿਲਕੁਲ। ਹੰਕਾਰ ਆ ਜਾਂਦਾ।
ਠੀਕ ਹੈ ਤੇਰੇ 'ਚ ਦੋਨੋਂ ਕੁਝ ਆਉਣਗੇ, ਵੀ ਇਹ ਜਿਹੜਾ ਤੈਨੂੰ ਪ੍ਰਾਪਤੀ ਹੈ ਨਾ ਤੈਨੂੰ ਹੰਕਾਰੀ ਨਹੀਂ ਬਣਾਊਗੀ।
ਬਿਲਕੁਲ।
ਫਿਰ ਮਾਘ ਦੇ ਵਿੱਚ ਉਹ ਸਾਡੇ ਕਹਿੰਦੇ ਉੱਥੇ ਕਹਿੰਦੇ ਮਘਾ ਨਛੱਤਰ, ਪਰ ਸਾਡੇ ਵਾਲੇ ਕਹਿੰਦੇ ਵੀ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਵੀ ਤੂੰ ਨਾ ਜਿਹੜੀ ਨਿਮਰਤਾ ਦੇ ਵਿੱਚ ਆ, ਜਿਹੜੇ ਧਰਮ ਦੇ ਮਾਰਗ ਤੇ ਚੱਲਣ ਵਾਲੇ ਜਾਂਦੇ ਆ, ਇਸ਼ਨਾਨ ਕਰ ਵੀ ਤੂੰ।
ਹਾਂ। ਮਾਘੀ ਤੇ ਆਪਾਂ ਜਾਂਦੇ ਹਾਂ ਇਸ਼ਨਾਨ ਕਰਨ, ਉਹਦੀ ਰੈਲੇਵੈਂਸ ਹੈ ਸਾਡੇ 'ਚ?
ਬਿਲਕੁਲ
ਅਸੀਂ ਮੁਕਤਸਰ ਸਾਹਿਬ ਜਾਂਦੇ ਹਾਂ ਵੀ ਮਾਘੀ ਤੇ ਇਸ਼ਨਾਨ ਕਰਕੇ ਆਉਣਾ।
ਹਾਂ ਬਿਲਕੁਲ, ਉਹ ਜਿਹੜਾ ਇਸ਼ਨਾਨ ਹੈ ਉਹ ਵੀ ਨਿਮਰਤਾ ਦਾ ਪ੍ਰਤੀਕ ਹੈ। ਪਰ ਉਹ ਇੱਕ ਇਹ ਵੀ ਹੈ ਵੀ ਤੂੰ ਧੂੜੀ ਕਰ ਇਸ਼ਨਾਨ, ਵੀ ਤੂੰ ਦੂਜਿਆਂ ਦੇ ਚਰਨਾਂ ਦੀ ਖਾਕ ਹੋਣਾ, ਵੀ ਇੰਨੀ ਨਿਮਰਤਾ ਚ ਆ ਜਾਣਾ, ਵੀ ਧੂੜੀ ਕਰ ਇਸ਼ਨਾਨ। ਫਿਰ ਜਿਹੜਾ ਫੱਗਣ ਹੈ ਨਾ ਉਹਦਾ ਅਰਥ ਹੈਗਾ, ਉਹ ਸ਼ਬਦ ਵਰਤਿਆ ਗਿਆ ਫਲ ਗੁਣ, ਵੀ ਹੁਣ ਤੂੰ ਇੰਨੇ, ਹੁਣ ਤੁਸੀਂ ਚੇਤ ਦੇ ਵਿੱਚ ਜਾਂ ਆਏ ਜਾਂ ਵਿਸਾਖ ਨੂੰ ਦੇਖਿਆ, ਇਹ ਗੁਣ ਨੇ ਸਾਰੇ। ਇਹਨਾਂ ਮਹੀਨਿਆਂ ਤੋਂ ਜੇ ਤੁਸੀਂ ਇੰਨੇ ਗੁਣ ਧਾਰਨ ਕੀਤੇ, ਫਲ ਗੁਣ ਆਨੰਦ ਉਪਾਰਜਨਾ। ਆਨੰਦ ਦੇ ਅਰਥ ਉਹ ਨੇ ਵੀ ਜਿਹੜਾ ਦੁੱਖ ਸੁੱਖ ਤੋਂ ਪਰੇ ਹੋ ਜਾਣਾ।
ਬਿਲਕੁਲ।
ਵੀ ਸਾਡੇ ਜਿਵੇਂ ਦੀ ਹੁਣ ਕੋਈ ਖੁਸ਼ੀ ਦਾ ਸਮਾਗਮ ਹੈ ਤਾਂ ਵੀ ਆਨੰਦ ਸਾਹਿਬ, ਜੇ ਗਮੀ ਆ ਗਈ ਤਾਂ ਵੀ ਆਨੰਦ ਸਾਹਿਬ, ਵੀ ਦੁੱਖ ਸੁੱਖ ਤੋਂ ਪਰੇ ਚਲੇ ਜਾਣਾ।
ਹਾਂ, ਤਾਂ ਵੀ ਆਨੰਦ ਸਾਹਿਬ।
ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ।
ਵੀ ਉੱਥੇ ਸਾਡੇ ਫੱਗਣ ਦੇ ਵਿੱਚ ਇਹ ਹੈ, ਉਹ ਇਹ ਹੈ ਵੀ ਸਾਡੇ ਨਾ ਹਰ ਚੀਜ਼ ਬੜੀ ਗਹਿਰਾਈ ਦੇ ਵਿੱਚ ਹੈ, ਮਾਨਤਾ ਦੇ ਵਿੱਚ ਨਹੀਂ ਹੈ, ਐਵੇਂ ਨਹੀਂ ਹੈ, ਬਿਨਾਂ ਲੌਜਿਕ ਤੋਂ ਕੁਝ ਨਹੀਂ ਹੈ।
ਬਿਨਾਂ ਲੌਜਿਕ ਤੋਂ ਕੁਝ ਨਹੀਂ ਹੈਗਾ। ਫਿਰ ਇਹ ਜਿਹੜਾ ਇਹ ਕਨਫਲਿਕਟ ਪਿਆ ਨਾਨਕਸ਼ਾਹੀ ਕੈਲੰਡਰ ਦਾ, ਡੇਟਸ ਦਾ ਕਨਫਲਿਕਟ ਪਿਆ, ਇਹਦੀ ਕਲੈਰਿਟੀ ਕਿਵੇਂ ਮਿਲੂਗੀ ਸਾਨੂੰ? ਅਸੀਂ ਕਦੇ 5 ਜਨਵਰੀ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਦੇ 17 ਨੂੰ, ਕਦੇ 23 ਨੂੰ। ਇੱਕ ਵਾਰ ਤਾਂ ਇਹ ਹੋਇਆ ਵੀ ਇੱਕ ਸਾਲ 'ਚ 2-3 ਸਾਲ ਪਹਿਲਾਂ ਕਿ ਸਾਹਿਬਜ਼ਾਦਿਆਂ ਦਾ ਉਧਰੋਂ ਤਾਂ ਸ਼ਹੀਦੀ ਦਿਹਾੜਾ ਸੀ ਤੇ ਉਧਰੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਦੋ ਵਾਰ ਆ ਗਿਆ ਇੱਕ ਸਾਲ ਦੇ ਵਿੱਚ। ਉਹ
ਨਹੀਂ, ਉਹ ਜਿਹੜਾ ਭਾਈ ਸਾਹਿਬ ਆਉਂਦਾ ਨਾ, ਜਦੋਂ ਸਾਡੇ ਜ਼ਿਹਨ 'ਚ ਨਾ 1 ਜਨਵਰੀ ਤੋਂ ਲੈ ਕੇ 31 ਦਸੰਬਰ ਬੈਠਾ ਹੋਇਆ, ਤੁਸੀਂ ਇੱਕ ਚੇਤ ਤੋਂ ਲੈ ਕੇ ਜਦੋਂ ਤੁਸੀਂ ਫੱਗਣ ਤੱਕ ਜਾਓਗੇ, ਉਹਦੇ ਵਿੱਚ ਪੋਹ ਸੁਦੀ ਸਤਵੀਂ ਇੱਕੋ ਵਾਰ ਹੀ ਆਊਗੀ।
ਠੀਕ ਹੈ।
ਉਹ ਤੁਸੀਂ ਅਸੀਂ ਜਦੋਂ 13 ਤਰੀਕ ਤੋਂ ਗਿਣਾਂਗੇ ਨਾ ਵੀ ਅਸੀਂ ਹੁਣ ਇੱਕ ਚੇਤ ਤੋਂ ਲੈ ਕੇ ਗਿਣਾਂਗੇ ਤਾਂ ਕਦੀ ਵੀ ਦੋ ਵਾਰ ਨਹੀਂ ਆਊਗਾ। ਉਹ ਅਸੀਂ ਅਸਲ 'ਚ ਸਾਡੀ ਸਮੱਸਿਆ ਇਹ ਹੈ ਵੀ ਜਿਵੇਂ ਤੁਸੀਂ ਨਾ ਕਹੋ ਵੀ 35 ਅੱਖਰਾਂ ਨੂੰ ਅਸੀਂ 26 ਨਾਲ ਬਰਾਬਰੀ ਦੇ ਦਿੰਨੇ ਆ, ਵੀ ਉਹਨਾਂ ਦੇ ਅਲਫਾਬੈਟਸ 26 ਨੇ।
ਬਿਲਕੁਲ।
ਹੁਣ 35 26 ਦੇ ਵਿੱਚ ਨਹੀਂ ਫਿੱਟ ਆਊਗੀ ਜੇ ਤੁਸੀਂ ਕਹੋ ਵੀ ਠੀਕ ਹੈ ਜੀ, ਉਹ ਇਹਦੇ ਨਾਲ ਵੀ ਭਾਸ਼ਾ ਹੈਗੀ ਉਹਦੇ ਨਾਲ,
ਨਾ। ਸਾਨੂੰ ਮੰਨਣਾ ਕਿਹੜਾ ਚਾਹੀਦਾ ਹੈ? ਹੁਣ ਇੱਕ ਪਾਸੇ ਸਾਰਾ ਸਿਸਟਮ ਚੱਲ ਰਿਹਾ ਹੈ, ਮੁਲਕ ਚੱਲ ਰਿਹਾ, ਦੁਨੀਆ ਚੱਲ ਰਹੀ ਹੈ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਤੇ ਚੱਲਣਾ ਹੈ।
ਨਹੀਂ, ਉਹ ਤਾਂ ਜੇ ਤੁਸੀਂ ਆਪ ਹੀ ਥੋੜੇ ਜਿਹੇ ਗਹਿਰੇ ਹੋਵੋਗੇ ਨਾ ਤਾਂ ਤੁਸੀਂ ਫਿਰ ਉਹਦੇ ਠੀਕ ਹੈ, ਤੁਹਾਡੇ ਜਿਹੜੇ ਬਾਹਰਲੇ ਵਿਹਾਰ ਨੇ ਉਹਦੇ ਮੁਤਾਬਕ ਚੱਲਣਗੇ, ਜਿਹੜੇ ਤੁਹਾਡੇ ਧਾਰਮਿਕ ਹੈਗੇ ਨੇ ਨਾ ਨਾਨਕਸ਼ਾਹੀ ਮੁਤਾਬਕ ਚੱਲਣਗੇ।
ਉਹ
ਕਿਉਂਕਿ
ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦਾ ਵੀ ਇੱਕ ਕਨਫਲਿਕਟ ਹੈ, ਇਤਿਹਾਸ 'ਚ ਕਿਤਾਬਾਂ ਤੱਕ ਲਿਖੀ ਹੈਗੀਆਂ। ਤੁਹਾਡਾ ਓਪੀਨੀਅਨ ਕੀ ਹੈ ਕਿ ਗੁਰੂ ਸਾਹਿਬ ਦਾ ਜਨਮ ਕਦੋਂ ਹੋਇਆ?
ਨਹੀਂ, ਜੇ ਤੁਸੀਂ ਨਾ ਮੈਂ ਹੁਣ ਤੁਸੀਂ ਜੇ ਤੁਸੀਂ ਪੜ੍ਹੋਗੇ ਨਾ ਭਾਈ ਸਾਹਿਬ, ਤਾਂ ਉਹਦੇ ਤੇ ਨਾ ਇਹ ਹੈ ਵੀ ਉਹਨਾਂ ਨੇ ਵੀ ਲਿਖੀ, ਦੂਸਰਿਆਂ ਨੇ ਲਿਖੀ ਕੱਤਕ ਕੇ ਵਿਸਾਖ, ਉਹਨਾਂ ਨੇ ਲਿਖਿਆ ਵਿਸਾਖ ਨਹੀਂ ਕੱਤਕ, ਈਸ਼ਰ ਸਿੰਘ ਨਾਹਰਾ ਨੇ ਲਿਖੀ। ਪਰ ਜੇ ਤੁਸੀਂ ਭਾਈ ਗੁਰਦਾਸ ਜੀ ਨੂੰ ਪੜ੍ਹੋ ਨਾ, ਉਹ ਕਹਿੰਦੇ ਵੀ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਉਹ ਜਿਹੜੀ ਵੀ ਭਾਵਨਾ ਦੇ ਨਾਲ ਤੁਸੀਂ ਜਦੋਂ ਵੀ ਗੁਰਪੁਰਬ ਕਰਦੇ ਹੋ ਨਾ, ਵੀ ਕਨਫਲਿਕਟ ਵਾਲੀ ਚੀਜ਼ ਹੀ ਨਹੀਂ ਹੈਗੀ।
ਫਿਰ ਇੱਕ ਡੇਟ ਫਿਕਸ ਕਰ ਲਈ ਜਾਵੇ।
ਨਹੀਂ, ਉਹ
ਕਿ ਇੱਕ ਫਿਕਸਡ ਡੇਟ ਹੈ, ਉਸ ਡੇਟ ਨੂੰ ਆਪਾਂ ਮਨਾ ਲਿਆ ਕਰੀਏ।
ਨਹੀਂ, ਉਹ ਨਾਨਕਸ਼ਾਹੀ ਦੇ ਮੁਤਾਬਕ ਹੁਣ ਕੀਤੀ ਹੈ। ਜਿਹੜਾ ਨਾਨਕਸ਼ਾਹੀ ਇੱਕ ਪਾਸ ਨਾਨਕਸ਼ਾਹੀ ਤੁਸੀਂ ਕੈਲੰਡਰ ਬਣਾਇਆ, ਉਹਦੇ ਤੇ ਤੁਸੀਂ ਉਹਦੇ ਮੁਤਾਬਕ ਚੱਲੋ।
ਕੋਈ ਮੰਨਦਾ ਥੋੜੀ ਆ ਉਹਨੂੰ।
ਕਿਸ ਨੂੰ?
ਨਾਨਕਸ਼ਾਹੀ ਕੈਲੰਡਰ ਨੂੰ। ਲੋਕ ਤਾਂ ਆਪੋ ਆਪਣੇ ਹਿਸਾਬ ਤੇ ਜਿਹੜਾ ਦੂਜਾ ਕੈਲੰਡਰ ਚੱਲਦਾ ਉਹਦੇ ਮੁਤਾਬਕ ਚੱਲਦੇ।
ਨਹੀਂ, ਉੱਥੇ ਜਿਹੜਾ ਹੋਇਆ ਨਾ, ਪਾਲ ਸਿੰਘ ਪੁਰੇਵਾਲ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਸੰਗਰਾਂਦ ਫਿਕਸ ਕਰਤੀ। ਹੁਣ ਸੰਗਰਾਂਦ ਜਾਂ ਤਾਂ ਤੁਸੀਂ ਇਹ ਵੀ ਤੁਸੀਂ ਪੂਰਨਮਾਸ਼ੀ ਫਿਕਸ ਕਰਕੇ ਕਰੋ, ਉਹ ਵੀ ਕਰੋ। ਹੁਣ ਸੰਗਰਾਂਦ ਬਕਾਇਦਾ ਜਿਹੜੇ ਦਿਨ ਹੁੰਦੀ ਆ ਉਸੇ ਦਿਨ ਹੀ ਹੁੰਦੀ ਹੈ। ਉਹਨਾਂ ਨੇ ਫਿਕਸ ਕਰਕੇ ਲਿਆਤੀ ਆਪਦੇ ਜਾਣੇ 5 ਜਨਵਰੀ ਨੂੰ, ਪਰ ਉਹ ਹੁਣ ਆਏ ਆ ਵੀ ਸੂਰਜ ਦੇ ਵਿੱਚ ਘਟਨਾ ਹੁੰਦੀ ਹੈ, ਨੰਗੀ ਅੱਖ ਨਾਲ ਪਤਾ ਨਹੀਂ ਚੱਲਦੀ। ਹੁਣ ਤੁਸੀਂ ਪੂਰਨਮਾਸ਼ੀ ਫਿਕਸ ਕਰੋ ਕਰਕੇ ਦੇਖੋ, ਉਹ ਹੁੰਦੀ ਨਹੀਂ ਹੈਗੀ, ਉਹ ਪਤਾ ਚੱਲਦਾ ਵੀ ਕਿਹੜੇ ਦਿਨ ਪੂਰਨਮਾਸ਼ੀ।
ਬਿਲਕੁਲ, ਫੁੱਲ ਮੂਨ।
ਹਾਂ, ਫੁੱਲ ਮੂਨ। ਉਹ ਜਿਹੜੀ ਚੀਜ਼ ਸੀ ਨਾ, ਉਦੋਂ ਬਾਅਦ ਇਹਨਾਂ ਨੇ ਸੋਧ ਕੀਤੀ ਵੀ ਇਹ ਤੇਰੀ ਆਹ ਚੀਜ਼ ਗਲਤ ਹੈ।
ਵੀ ਸੰਗਰਾਂਦ ਫਿਕਸ ਨਹੀਂ ਹੋ ਸਕਦੀ ਐਂ ਵੀ ਉਹੀ ਮੰਨ ਲਓ ਵੀ ਤੁਸੀਂ, ਇਹ ਤਾਂ ਫਿਰ ਗ੍ਰੈਗੋਰੀਅਨ ਵਾਲਾ ਕੰਮ ਹੀ ਹੋ ਗਿਆ ਵੀ ਤੁਸੀਂ 1 ਜਨਵਰੀ ਤੋਂ ਮੰਨ ਲਓ, ਲੌਜਿਕਲੈਸ ਹੋ ਗਈ ਗੱਲ।
ਵੀ ਲੌਜੀਕਲੈਸ ਹੋ ਗਈ ਉਹ ਗੱਲ।
ਵੀ ਠੀਕ ਹੈ, ਸਾਡੇ ਤੇ ਪ੍ਰਭਾਵ ਨਹੀਂ ਪੈਂਦਾ, ਅਸੀਂ ਕੋਈ ਰਾਸ਼ੀਆਂ ਦਾ ਪ੍ਰਭਾਵ ਨਹੀਂ ਮੰਨਦੇ, ਪਰ ਇੱਕ ਬਕਾਇਦਾ ਸੂਰਜ ਦੀ ਚਾਲ ਹੈ, ਉਸੇ ਦਿਨ ਹੀ ਉਵੇਂ ਹੀ ਚੱਲਦਾ ਹੈ, ਚੰਦਰਮਾ ਆਪਦੀ ਚਾਲ ਤੇ ਚੱਲਦਾ ਹੈ, ਉਸ ਦਿਨ ਹੀ ਅਸੀਂ ਮੰਨਦੇ ਹਾਂ ਸੰਗਰਾਂਦ ਨੂੰ।
ਫਿਰ ਨਵਾਂ ਸਾਲ ਸ਼ੁਰੂ ਵੀ 6 ਵਜੇ ਹੋਊਗਾ? ਇੱਕ ਚੇਤ ਨੂੰ ਸਵੇਰੇ 6 ਵਜੇ ਨਵਾਂ ਸਾਲ ਹੈ।
ਹਾਂ, ਬਕਾਇਦਾ 1 ਵਜੇ, ਇੱਕ ਚੇਤ ਨੂੰ ਨਵਾਂ, ਉਹ ਕਿਉਂਕਿ ਉਹ ਰਾਤ ਨੂੰ ਮੰਨ ਲੈਂਦੇ ਆ, ਉਹਨਾਂ ਦੀ ਇਹ ਮਨੌਤ ਹੈ। ਪਰ ਸਾਡੇ ਇਹੀ ਹੈ ਵੀ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 6 ਵਜੇ ਤੱਕ ਦਿਨ ਹੈ ਤੇ ਸ਼ਾਮ ਦੇ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਰਾਤ ਹੈ। ਵੀ ਬਿਲਕੁਲ ਅਸੀਂ ਲੌਜਿਕ ਨਾਲ ਹੀ ਚੱਲਣਾ ਹੈ, ਇੱਕ ਮਨੌਤ ਨਾਲ ਨਹੀਂ ਹੈਗੀ। ਇਸ ਦੀ ਬਜਾਏ ਨਾ ਇਸ ਵਾਸਤੇ ਸਾਡੇ ਇਹ ਕਰਨਾ ਚਾਹੀਦਾ ਵੀ ਸਾਡੇ ਕੀ ਕਰਦੇ ਆ ਤੇ ਹੁਣ ਠੀਕ ਹੈ ਨਾ ਆ ਗਏ ਅਸੀਂ ਨਾਨਕਸ਼ਾਹੀ ਤੇ ਵੀ ਆ ਗਏ, ਤਾਂ ਸਮਾਗਮ ਕਰਨਗੇ ਰਾਤ ਨੂੰ, ਰਾਤ ਦੇ 12 ਵਜੇ ਤੱਕ।
ਜੀ, ਬਿਲਕੁਲ।
ਵੀ ਤੁਸੀਂ ਅੰਮ੍ਰਿਤ ਵੇਲੇ ਕਰੋ, ਵੀ ਤੁਸੀਂ 4 ਵਜੇ ਉਦਣ ਬਕਾਇਦਾ ਰੱਖੋ।
ਹਾਂ, ਉਹ ਵੀ ਆਪਾਂ ਨਵਾਂ ਸਾਲ 31 ਦਸੰਬਰ ਨੂੰ ਹੀ ਮਨਾਉਣ ਲੱਗ ਗਏ। ਰਾਤ ਨੂੰ 31 ਦਸੰਬਰ ਦੀ ਰਾਤ ਨੂੰ ਸਮਾਗਮ ਹੁੰਦਾ ਤੇ 12 ਵਜੇ ਕੇਕ ਵੀ ਕੱਟੀ ਦੇ ਤੇ ਉਹ ਬੰਬ ਪਟਾਕੇ ਵੀ ਚੱਲੀ ਜਾਂਦੇ ਹੁੰਦੇ ਆ।
ਹਾਂ, ਬੰਬ ਪਟਾਕੇ ਵੀ ਚੱਲਦੇ ਇੱਕ ਪਾਸੇ। ਹੁਣ ਜੇ ਤੁਸੀਂ
ਇਹ ਗੁਰਮਤਿ ਦੇ ਖਿਲਾਫ ਹੈ ਤੁਸੀਂ ਕਹਿ ਰਹੇ ਹੋ।
ਇਹ ਲੌਜਿਕ ਦੇ ਖਿਲਾਫ ਹੈ। ਹਾਂ, ਵੀ ਤੁਸੀਂ ਇਹ ਲੌਜਿਕ ਨਹੀਂ ਹੈਗਾ ਵੀ ਤੁਸੀਂ ਜੇ ਹੁਣ ਤੁਸੀਂ ਚੇਤ ਵੇਲੇ ਵੀ ਨਵਾਂ ਸਾਲ ਮਨਾ ਰਹੇ ਹੋ ਤਾਂ ਸਵੇਰੇ ਕਰੋ ਸਮਾਗਮ 6 ਵਜੇ, 4 ਤੋਂ 6 ਜਦੋਂ ਤੁਸੀਂ ਆਸਾ ਦੀ ਵਾਰ ਕਰਦੇ ਹੋ, ਅੰਮ੍ਰਿਤ ਵੇਲੇ ਸਮਾਗਮ ਕਰੋ।
ਅੰਮ੍ਰਿਤ ਵੇਲੇ ਕਰੋ।
ਜੇ ਤੁਸੀਂ ਉੱਥੇ ਵੀ ਰਾਤ ਨੂੰ ਪਹੁੰਚ ਗਏ ਤਾਂ ਫਿਰ ਵੀ ਤੁਸੀਂ ਕਿਧਰੇ ਨਾ ਕਿਧਰੇ ਨੇੜੇ ਆ ਕੇ ਵੀ ਦੂਰ ਹੋ ਗਏ।
ਮੈਨੂੰ ਇਹ ਦੱਸੋ ਕਿ ਦਸਮ ਗ੍ਰੰਥ 'ਚ ਵੀ ਜ਼ਿਕਰ ਆਉਂਦਾ 12 ਮਾਹ ਦਾ?
ਬਿਲਕੁਲ, 12 ਮਾਹ ਤੇ ਦਸਮ ਗ੍ਰੰਥ ਦੇ ਵਿੱਚ ਵੀ ਜ਼ਿਕਰ ਹੈ। ਉਸ ਤੋਂ ਬਾਅਦ 12 ਮਾਹ ਦੇ ਉੱਪਰ ਤਾਂ ਨਾ ਵੀ ਜਿੰਨੇ ਵੀ ਕਵੀ ਹੋਏ ਨੇ ਉਹਨੂੰ ਜਿਵੇਂ ਦੀ ਮੰਨਦੇ ਹੀ ਪੂਰਨ ਤਾਂ ਹੈ ਵੀ ਜੇ ਉਹ 12 ਮਾਹ ਦਾ ਜ਼ਿਕਰ ਕਰੇ।
ਅੱਛਾ।
ਐਸਾ ਕੋਈ ਵੀ ਪ੍ਰਸਿੱਧ ਕਵੀ ਨਹੀਂ ਹੋਣਾ ਵੀ ਜਿਹਨੇ ਨਾ ਕੀਤਾ ਹੋਵੇ। ਇੰਨੇ 12 ਮਾਹ ਨੇ, ਆਪੋ ਆਪਣੇ ਤਰੀਕਿਆਂ ਦੇ ਨਾਲ ਉਹਨਾਂ ਨੇ ਦੇਖ ਕੇ ਜ਼ਿਕਰ ਕਰਕੇ ਸਾਰਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕੀਤਾ। ਹੁਣ ਉਹ ਵੀ ਆਪ ਉੱਚ ਕੋਟੀ ਦੇ ਕਵੀ ਨੇ, 52 ਕਵੀ ਰੱਖਦੇ ਨੇ, ਉਹ ਕਿਵੇਂ ਨਾ ਕਰਨਗੇ ਇਸ ਚੀਜ਼ ਨੂੰ।
ਬਿਲਕੁਲ।
ਤੇ ਇਹਦਾ ਹੈਗਾ ਵੀ ਤੁਸੀਂ ਮਨਾਓ, ਚੇਤ ਤੋਂ ਮਨਾਓ, ਪਰ ਮਨਾਓ ਸਵੇਰ ਵੇਲੇ ਵੀ ਬੜੇ, ਹਾਂ ਸਵੇਰ ਵੇਲੇ ਅੰਮ੍ਰਿਤ ਵੇਲੇ ਸਮਾਗਮ ਕਰੋ ਤੁਸੀਂ ਗੁਰੂ ਘਰ ਦੇ ਵਿੱਚ।
6 ਵਜੇ। ਬਹੁਤ ਧੰਨਵਾਦ ਗਿਆਨੀ ਜੀ, ਤੁਸੀਂ ਇਸ ਵਿਸ਼ੇ ਤੇ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।